ਪੰਜਾਬ ਦੇ ਹੜ੍ਹ ਹੈ, ਇਹ ਪਿਛਲੇ ਮੈਂ ਕਹੂੰਗਾ ਅਠੱਤੀ ਸਾਲ ਵਿੱਚ ਉੱਨੀ ਸੌ ਅਠਾਸੀ ਤੋਂ ਬਾਅਦ, ਮਤਲਬ ਉਸ ਤੋਂ ਵੀ ਜ਼ਿਆਦਾ ਜਿਹੜਾ ਡੈਮੇਜ ਹੈ ਜਿਹੜਾ ਪ੍ਰਾਪਰਟੀ ਦਾ, ਉਸ ਵੇਲੇ ਮੌਤਾਂ ਵੱਧ ਹੋਈਆਂ ਸੀ, ਇਸ ਵਾਰੀ ਜਿਹੜਾ ਡੈਮੇਜ ਹੋਇਆ ਔਰ ਇਹ ਪਹਿਲੀ ਵਾਰੀ ਹੈ ਕਿ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਫਲੱਡ ਅਫੈਕਟਡ ਹੈ। ਔਰ ਪਠਾਨਕੋਟ ਜਿੱਥੇ ਮੈਂ ਬੈਠਿਆ ਹੋਇਆ, ਜਿੱਥੇ ਅੱਜ ਪ੍ਰਧਾਨ ਮੰਤਰੀ ਜੀ ਆ ਕੇ ਗਏ ਆ, ਇਹ ਵਰਸਟ ਅਫੈਕਟਡ ਹੈ ਜੀ। ਨਾਲ ਦਾ ਗੁਰਦਾਸਪੁਰ, ਅੰਮ੍ਰਿਤਸਰ, ਜਿੱਥੋਂ ਇੱਥੋਂ ਚੱਲੀ ਆ ਵੇਵ ਤੁਹਾਡੀ ਰਾਵੀ ਦੀ, ਇਹਨਾਂ ਨੇ ਮਤਲਬ ਜਿੱਥੇ ਟੋਟਲ ਡਿਵਾਸਟੇਸ਼ਨ ਹੈ। ਇੱਕ ਤਾਂ ਹੁੰਦਾ ਵੀ ਹੜ੍ਹ ਆਏ, ਤੁਹਾਡੀ ਫਸਲ ਦਾ ਨੁਕਸਾਨ ਹੋ ਗਿਆ ਜੀ, ਕੋਈ ਹੋਰ ਥੋੜ੍ਹਾ ਮੋਟਾ ਨੁਕਸਾਨ ਹੋ ਗਿਆ। ਇੱਥੇ ਤਾਂ ਨਾ ਫਸਲ ਰਹੀ, ਨਾ ਖੇਤ ਰਿਹਾ, ਨਾ ਸੜਕ ਰਹੀ, ਨਾ ਕੋਈ ਉਹਦੇ 'ਚ ਮਤਲਬ ਕੋਈ ਘਰ ਰਿਹਾ, ਘਰ ਦਾ ਸਮਾਨ ਵੀ ਗਿਆ। ਲੋਕਾਂ ਦੀ ਤਾਂ ਕਈਆਂ ਦੇ ਤਾਂ ਘਰ ਦੀ ਮਤਲਬ ਕਿ ਇੱਟ ਨਹੀਂ ਲੱਭਦੀ ਆ ਜੀ, ਨੀਹਾਂ ਤੱਕ ਕੱਢ ਕੇ ਲੈ ਗਿਆ ਪਾਣੀ। ਮਤਲਬ ਜਿੱਡੀ ਵੱਡੀ ਡਿਵਾਸਟੇਸ਼ਨ ਹੋਈ ਸੀ, ਪਸ਼ੂ ਵੀ ਨਹੀਂ ਰਹੇ ਜੀ, ਜਿਹਦਾ ਸਹਾਰਾ ਸੀ ਉਹਨਾਂ ਦਾ ਲੋਕਾਂ ਦਾ। ਲੋਕਾਂ ਦਾ ਮਤਲਬ ਕੁਛ ਨਹੀਂ ਰਿਹਾ। ਜੇ ਕੋਈ ਹੈ ਸੀ ਤਾਂ ਲੋਕਾਂ ਕੋਲੋਂ ਉਮੀਦ ਸੀ। ਜਿਹੜੇ ਜਿਹੜੇ ਬੰਦੇ ਆ ਕੇ ਸੇਵਾ ਕਰ ਰਹੇ ਸੀ, ਪਿਛਲੇ ਤਿੰਨ ਹਫ਼ਤੇ ਹੋ ਗਏ ਜੀ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ, ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੇ ਕੋਈ ਕਸਰ ਨਹੀਂ ਛੱਡੀ ਜੀ। ਐਨ ਜੀ ਓਜ਼ ਨੇ ਔਰ ਸਰਕਾਰ ਨੇ। ਸਾਰਾ ਦਿਨ ਅਸੀਂ ਲੋਕਾਂ ਦੇ ਵਿੱਚ ਆ, ਮੈਂ ਵੀ ਤੁਹਾਡੇ ਸਾਰਾ ਦੌਰਾ ਕਰਕੇ ਗਿਆ, ਆਪਣੀਆਂ ਅੱਖਾਂ ਨਾਲ ਦੇਖ ਕੇ ਗਿਆ ਜੀ। ਹਸਪਤਾਲਾਂ ਦਾ, ਸਕੂਲਾਂ ਦਾ, ਬਿਜਲੀ ਦੇ ਖੰਭਿਆਂ ਦਾ, ਮਤਲਬ ਜਿੰਨਾ ਆਪਾਂ ਕਹਿ ਲਈਏ ਵੀ ਕੋਈ ਵੀ ਸਰਕਾਰੀ ਬਿਲਡਿੰਗ ਜਿਹੜੀ ਆ ਉਸ ਏਰੀਏ ਦੇ ਵਿੱਚ ਜਿਹੜਾ ਹੈਗਾ, ਉਹਨੂੰ ਸਾਰਿਆਂ ਨੂੰ ਡੈਮੇਜ ਹੋਇਆ। ਪਰ ਪ੍ਰਧਾਨ ਮੰਤਰੀ ਜੀ ਆਏ ਆ ਸਾਡੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਸੀਗੀਆਂ, ਬਟ ਇੱਕ ਬਹੁਤ ਹੀ ਮੈਂ ਕਹੂੰਗਾ ਉਹਨਾਂ ਨੇ ਪੰਜਾਬ ਦੇ ਜਿਹੜੇ ਫਲੱਡ ਅਫੈਕਟਡ ਲੋਕ ਹੈ, ਜਿਨ੍ਹਾਂ ਦੀ ਡਿਵਾਸਟੇਸ਼ਨ ਹੋਈ ਸੀ, ਉਹਨਾਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ। ਬਹੁਤ ਦੁੱਖ ਹੋਇਆ ਜੀ ਮੈਨੂੰ ਜਦੋਂ ਮੈਂ ਸੁਣਿਆ ਵੀ ਸੋਲਾਂ ਸੌ ਕਰੋੜ ਦੇ ਕੇ ਗਏ ਆ, ਵੀਹ ਹਜ਼ਾਰ ਕਰੋੜ ਮੰਗਿਆ ਹੋਵੇ। ਔਰ ਵਿਤਕਰੇ ਦੀ ਜਿਹੜੀ ਗੱਲ ਹੈ ਉਹ ਜ਼ਿਆਦਾ ਚੁੱਭਦੀ ਹੈ ਜੀ। ਬਿਹਾਰ ਦੇ ਵਿੱਚ ਬਜਟ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਬਿਹਾਰ ਵਾਸਤੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਉਹਦੀ ਰੋਕਥਾਮ ਵਾਸਤੇ ਦਿੱਤੇ ਆ ਬਿਹਾਰ ਨੂੰ। ਮੈਂ ਰਿਪੀਟ ਕਰ ਰਿਹਾ ਜੀ, ਗਿਆਰਾਂ ਹਜ਼ਾਰ ਪੰਜ ਸੌ ਕਰੋੜ ਬਿਹਾਰ ਨੂੰ ਹੜ੍ਹਾਂ ਦੀ ਰੋਕਥਾਮ ਲਈ, ਅਤੇ ਪੰਜਾਬ ਵਿੱਚ ਪਹਿਲਾਂ ਇਹਦੀ ਬਰਬਾਦੀ ਹੋ ਗਈ। ਜੇ ਸਾਨੂੰ ਰੋਕਥਾਮ ਲਈ ਦਿੱਤੇ ਹੁੰਦੇ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਜੇ ਸਾਡਾ ਨੁਕਸਾਨ ਹੋ ਗਿਆ ਤਾਂ ਸਾਨੂੰ ਦਿੱਤੇ ਆ ਸੋਲਾਂ ਸੌ ਕਰੋੜ। ਬਿਹਾਰ ਨੂੰ ਇੱਕ ਪਾਸੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ, ਪੰਜਾਬ ਨੂੰ ਜਿਹੜਾ ਬਰਬਾਦ ਹੋਏ ਜਿਹਦੇ ਲੋਕ ਉਹਨਾਂ ਵਾਸਤੇ ਸੋਲਾਂ ਸੌ ਕਰੋੜ। ਪ੍ਰਧਾਨ ਮੰਤਰੀ ਜੀ ਤੋਂ ਉਮੀਦ ਨਹੀਂ ਸੀ। ਮੈਂ ਉਮੀਦ ਕਰਦਾ ਕਿ ਹੁਣ ਵੀ ਉਹ ਵਾਪਸ ਜਾ ਕੇ ਸੋਚਣਗੇ ਇਹਦੇ ਬਾਰੇ, ਔਰ ਜਿਹੜਾ ਪੰਜਾਬ ਦਾ ਸੱਠ ਹਜ਼ਾਰ ਕਰੋੜ ਹੈ ਉਹ ਇੱਕਦਮ ਜਾਂਦੇ ਸਾਰ ਉਹ ਰਿਲੀਜ਼ ਕਰਨਗੇ। ਜਿਹੜਾ ਪੰਜਾਬ ਦੇ ਲੋਕਾਂ ਦਾ ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਉਹ ਪੈਸੇ ਰਿਲੀਜ਼ ਕਰਨਗੇ। ਸੋ ਅਜੇ ਵੀ ਅਸੀਂ ਉਹਨਾਂ ਕੋਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹ ਬਿਹਾਰ ਦੇ ਜਾਂ ਗੁਜਰਾਤ ਦੇ ਪ੍ਰਧਾਨ ਮੰਤਰੀ ਨਹੀਂ ਹੈ, ਪੂਰੇ ਦੇਸ਼ ਦੇ ਆ। ਔਰ ਸਾਡੇ ਲੋਕ ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਇੰਨਾ ਜ਼ਿਆਦਾ ਤੁਸੀਂ ਇਹਨਾਂ ਨੂੰ ਇਸ ਵੇਲੇ ਮਰਹਮ ਪੱਟੀ ਦੀ ਲੋੜ ਆ। ਪਹਿਲਾਂ ਤੁਹਾਡੇ ਤੁਸੀਂ ਪਹਿਲਾਂ ਇੱਕ ਮੰਤਰੀ ਨੂੰ ਭੇਜਿਆ, ਉਹਨਾਂ ਨੇ ਜਾ ਕੇ ਜਿਹੜੀ ਉਹਨਾਂ ਨੇ ਸੰਵੇਦਨਹੀਣਤਾ ਦਿਖਾਈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਕਰਕੇ ਮਤਲਬ ਜਿਹੜੇ ਹੜ੍ਹ ਆ ਗਏ ਆ, ਅਤੇ ਫਿਰ ਹਿਮਾਚਲ 'ਚ ਕਿੱਦਾਂ ਹੜ੍ਹ ਆ ਗਏ ਜੀ, ਕਸ਼ਮੀਰ 'ਚ ਕਿੱਦਾਂ ਹੜ੍ਹ ਆ ਗਏ ਜੀ, ਉੱਤਰਾਖੰਡ 'ਚ ਕਿੱਦਾਂ ਹੜ੍ਹ ਆ ਗਏ? ਉੱਥੇ ਤਾਂ ਡਬਲ ਇੰਜਨ ਸਰਕਾਰ ਹੈ ਤੁਹਾਡੀ। ਉਹਨਾਂ ਨੇ ਨਿਰਾਸ਼ ਕੀਤਾ ਸੀ।
ਅਸੀਂ ਸੋਚਿਆ ਪ੍ਰਧਾਨ ਮੰਤਰੀ ਆਉਣਗੇ, ਵੱਡਾ ਦਿਲ ਦਿਖਾਣਗੇ, ਬਟ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਦਾ ਦਿਲ ਦੁਖਾਇਆ। ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਮੈਂ ਅਜੇ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਵਿਤਕਰਾ ਨਾ ਕਰੋ, ਬੜਾ ਦਿਲ ਦਿਖਾਓ। ਇਸ ਵੇਲੇ ਪੰਜਾਬ, ਇਹ ਉਹ ਪੰਜਾਬ ਹੈ, ਤੁਸੀਂ ਆਪਰੇਸ਼ਨ ਸੰਦੂਰ ਕਹਿੰਦੇ ਹੋ ਅਸੀਂ ਜਿੱਤੇ ਹਾਂ, ਤੁਹਾਨੂੰ ਜਿਤਾਉਣ ਵਾਲੇ ਇਹ ਆ, ਤੁਹਾਨੂੰ ਆਜ਼ਾਦੀ ਦਿਵਾਉਣ ਵਾਲੇ ਇਹ ਆ, ਦੇਸ਼ ਦੇ ਅਨਾਜ ਭੰਡਾਰ ਭਰਨ ਵਾਲੇ ਇਹ ਆ। ਇਹ ਬਾਰਡਰ 'ਤੇ ਰਹਿੰਦੇ ਆ, ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਦੇ ਆ। ਇਹ ਮੈਂ ਦੇਖ ਰਿਹਾ ਸੀਗਾ ਜਿਹੜੇ ਤੁਹਾਡੇ ਸਨੇਕ ਬਾਈਟ ਦੇ ਕੇਸਿਸ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਨਾਜ ਪੈਦਾ ਕਰਦੇ ਆ, ਜਿਹੜਾ ਕਿ ਤੁਸੀਂ ਲੋਕਾਂ ਨੂੰ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਵੰਡਦੇ ਹੋ, ਉਹ ਪੈਦਾ ਕਰਨ ਵਾਲੇ ਲੋਕ ਆ ਇਹ। ਅੱਜ ਇਹਨਾਂ ਨੂੰ ਲੋੜ ਪਈ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਇਹੋ ਜਿਹਾ ਕੀ ਮਜ਼ਾਕ ਕੀਤਾ, ਕਿਉਂ ਕੀਤਾ ਤੁਸੀਂ? ਕਿਰਪਾ ਕਰਕੇ ਦੁਬਾਰਾ ਵਿਚਾਰ ਕਰੋ ਇਹਦੇ ਬਾਰੇ ਅਤੇ ਇਹ ਆਪਣੀ ਦਿਆਨਤਦਾਰੀ ਦਿਖਾਓ ਅਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦਾ ਬਣਦਾ ਹੱਕ ਦਿਓ ਅਤੇ ਪੰਜਾਬ ਦਾ ਬਣਦਾ ਹੱਕ ਦਿਓ।
ਸਰ, ਹੁਣ ਜਿੱਦਾਂ ਕਿ
ਮੰਤਰੀ ਸਾਹਿਬ, ਰਵ- ਰਵਨੀਤ ਰਵਨੀਤ ਬਿੱਟੂ ਜੀ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਫੌਰੀ ਮਦਦ ਹੈਗੀ ਹੈ, ਰਾਹਤ ਪੈਕੇਜ ਜਿਹੜਾ ਹਜੇ ਦਿੱਤਾ ਜਾਵੇ।
ਤਿੰਨ ਹਫ਼ਤੇ ਤਾਂ ਹੋ ਗਏ ਜੀ, ਇਹਦੇ ਨਾਲੋਂ ਜ਼ਿਆਦਾ ਮੁਸਤੈਦੀ ਤਾਂ ਪ੍ਰਧਾਨ ਮੰਤਰੀ ਜੀ ਨੇ ਤਿੰਨ ਹਫ਼ਤੇ ਤੱਕ ਟਵੀਟ ਤੱਕ ਨਹੀਂ ਕੀਤਾ। ਅਫਗਾਨਿਸਤਾਨ ਦੇ ਵਿੱਚ ਅਸੀਂ ਉਹ ਉਹਨੂੰ ਸਪੋਰਟ ਕਰਦੇ ਹਾਂ, ਚੰਗੀ ਗੱਲ ਹੈ। ਅਸੀਂ ਸੋਚਿਆ ਵੀ ਬਹੁਤ ਵਧੀਆ ਇਨਸਾਨ ਹੈ, ਜੇ ਅਫਗਾਨਿਸਤਾਨ ਨੂੰ ਐਡਾ ਵੱਡੇ ਪੈਕੇਜ ਦੇ ਸਕਦੇ ਆ ਤਾਂ ਪੰਜਾਬ ਨੂੰ ਜ਼ਰੂਰ ਦੇਣਗੇ। ਅਸੀਂ ਇਹ ਅਫਗਾਨਿਸਤਾਨ ਤੋਂ ਵੀ ਮਾੜੇ ਹੋ ਗਏ ਜੀ ਪੰਜਾਬ ਦੇ ਲੋਕ, ਇੰਨੀ ਮਤਲਬ ਨਫ਼ਰਤ ਹੈ। ਰਵਨੀਤ ਬਿੱਟੂ ਜੀ ਨੂੰ ਪੁੱਛੋ ਜੀ, ਤਿੰਨ ਹਫ਼ਤੇ ਹੋ ਗਏ, ਜਿਹੜੇ ਲੋਕਾਂ ਨੇ ਹੁਣ ਜਿਹੜੇ ਜਿਹੜੀਆਂ ਤੁਹਾਡੀਆਂ ਐਨ ਜੀ ਓਜ਼ ਆਈਆਂ, ਕਿੰਨੀ ਦੇਰ ਆਉਣਗੀਆਂ ਜੀ? ਉਹ ਪਾਣੀ ਘੱਟ ਘਟਣਾ ਸ਼ੁਰੂ ਹੋ ਗਿਆ, ਪਾਣੀ ਜਿਹੜੇ ਹੈਗੇ ਲੋਕ ਆਪਣੇ ਘਰਾਂ 'ਚ ਵਾਪਸ ਜਾਣਗੇ, ਉੱਥੇ ਕਿੱਟ ਨਹੀਂ ਹੈ। ਬਿੱਟੂ ਜੀ ਨੂੰ ਦੱਸੋ, ਘਰ ਬਣਾਉਣੇ ਆ ਉਹਨਾਂ ਨੇ, ਸੜਕਾਂ ਬਣਾਉਣੀਆਂ ਪੈਣੀਆਂ ਉੱਥੇ ਦੀਆਂ। ਉੱਥੇ ਜਿਹੜੇ ਲੋਕਾਂ ਨੇ ਟਰੈਕਟਰ ਵੀ ਖਰਾਬ ਹੋ ਗਏ, ਘਰ ਦਾ ਸਮਾਨ ਵੀ ਖਰੀਦਣਾ ਉਹਨਾਂ ਨੇ, ਬੱਚਿਆਂ ਨੇ ਰੋਟੀ ਖਾਣੀ ਹੈ, ਉਹਨਾਂ ਨੇ ਆਪਣੀ ਅਗਲੀ ਫਸਲ ਬੀਜਣੀ ਹੈ। ਉਹਨਾਂ ਨੂੰ ਦੱਸੋ ਜੀ ਕਿੰਨੀ ਦੇਰ ਇੰਤਜ਼ਾਰ ਕਰਾਓਗੇ ਪੰਜਾਬ ਦੇ ਲੋਕਾਂ ਨੂੰ? ਇਹ ਬਹੁਤ ਹੀ ਮਾੜੀ ਗੱਲ ਹੈ ਔਰ ਡਿਸਅਪੁਆਇੰਟ ਕੀਤਾ ਪ੍ਰਧਾਨ ਮੰਤਰੀ ਜੀ ਨੇ।
ਮੰਤਰੀ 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 ਜੀ, ਇੱਕ ਮਿੰਟ, ਇੱਕ ਮਿੰਟ।
ਇੱਕ ਬਾਰਾਂ ਸੌ।
ਪੰਜਾਬ ਦੇ ਸੂਬਾ ਦੇ ਕਾਰਜਕਾਰੀ ਪ੍ਰਧਾਨ ਨੂੰ ਹੁਣ ਅੱਜ ਬਿਆਨ ਦਿੱਤਾ ਏਆਨੀ ਨੂੰ ਕਿ ਸੈਂਟਰ ਦਾ ਜਿਹੜਾ ਕੋਈ ਵੀ ਦੇਣਦਾਰੀ ਨਹੀਂ ਹੈ ਪੰਜਾਬ ਸਿਰ ਤੇ, ਸੱਠ ਹਜ਼ਾਰ ਕਰੋੜ ਦਾ ਝੂਠ ਬੋਲਿਆ ਜਾ ਰਿਹਾ। ਅੱਜ ਬਿਆਨ ਚੱਲਿਆ ਉਹਨਾਂ ਦਾ ਅੱਜ।
ਤੁਹਾਡੇ ਤੁਹਾਡੇ ਸਾਹਮਣੇ ਆ ਜੀ, ਚੀਮਾ ਜੀ ਨੇ ਫਾਈਨੈਂਸ ਮਿਨਿਸਟਰ ਦੀ ਮੀਟਿੰਗ ਦੇ ਵਿੱਚ ਸਾਰਾ ਡਾਟਾ ਦਿੱਤਾ ਉਹਨਾਂ ਨੇ। ਇਹਨਾਂ ਨੇ ਪੰਜਾਬ ਦੇ ਸਾਰੇ ਜਿੰਨੇ ਟੈਕਸ ਸੀਗੇ ਸਟੇਟਸ ਦੇ ਹੱਥ ਵੱਢ ਕੇ, ਇਹ ਜਿਹੜੇ ਤੁਹਾਡੇ ਉਹਨਾਂ ਦੇ ਨਾਲ ਤੁਰੇ ਫਿਰਦੇ ਆ, ਜਿਹੜੇ ਇਸ ਵੇਲੇ ਬੀਜੇਪੀ ਦੇ ਪ੍ਰਧਾਨ ਹੈ, ਉਸ ਵੇਲੇ ਕਾਂਗਰਸ ਦੇ ਪ੍ਰਧਾਨ ਸੀ, ਇਹਨਾਂ ਨੇ ਆਪਣੇ ਹੱਥ ਵੱਢ ਕੇ ਦੇ ਦਿੱਤੇ ਕਿ ਆਹ ਜੀ ਐਸ ਟੀ ਜਿਹੜਾ ਤੁਹਾਡਾ ਲਵਾ ਲਿਆ ਇਹਨਾਂ ਨੇ, ਉਹਦੇ ਨਾਲ ਜਿਹੜਾ ਕੇਂਦਰ ਜਿਹੜਾ ਜਿੰਨੇ ਪੈਸੇ ਮਿਲਦੇ ਸੀ ਉਹਨਾਂ ਵੇਲੇ, ਉਹ ਪੈਸੇ ਇਹਨਾਂ ਨੇ ਸਾਡੇ ਬੰਦ ਕਰਤੇ। ਰੂਰਲ ਡਿਵੈਲਪਮੈਂਟ ਫੰਡ, ਉਹਨਾਂ ਨੂੰ ਪੁੱਛੋ ਜੀ ਉਹਨਾਂ ਦੇ ਪ੍ਰਧਾਨ ਨੂੰ, ਜਿਹਨਾਂ ਦੀ ਤੁਸੀਂ ਗੱਲ ਕਰਦੇ ਹੋ ਵੀ ਰੂਰਲ ਡਿਵੈਲਪਮੈਂਟ ਫੰਡ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਮਿਲਦਾ ਸੀ, ਅਕਾਲੀ ਬੀਜੇਪੀ ਵੇਲੇ ਮਿਲਦਾ ਸੀਗਾ। ਜਦੋਂ ਦੀ ਸਾਡੀ ਸਰਕਾਰ ਆਈ ਆ, ਇਹਨਾਂ ਨੇ ਸਾਨੂੰ ਕਿਹਾ ਜੀ ਤੁਸੀਂ ਅਸੈਂਬਲੀ ਵਿੱਚ ਇੱਕ ਸਪੈਸ਼ਲ ਸੈਸ਼ਨ ਉਹ ਬੁਲਾਓ ਅਤੇ ਆਹ ਪਾਸ ਕਰੋ ਵੀ ਅਸੀਂ ਇਸੇ ਮੰਤਵ ਲਈ ਵਰਤਾਂਗੇ।
ਇਹਨਾਂ ਦੀ ਸਰਕਾਰ ਨੇ ਮਿਸਯੂਜ਼ ਕੀਤਾ, ਅਸੀਂ ਸਾਨੂੰ ਦਿੱਤਾ ਹੀ ਨਹੀਂ ਇਹਨਾਂ ਨੇ, ਉਹ ਵੀ ਸਾਨੂੰ ਡਿਨਾਈ ਕੀਤਾ। ਇਸੇ ਤਰ੍ਹਾਂ ਸਿਹਤ ਦੇ ਹਰ ਗੱਲ ਆਪਣੀ ਮਨਾਉਂਦੇ ਆ ਜੀ ਇਹ। ਇਹਨਾਂ ਨੇ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਪੈਸੇ ਰੋਕੇ ਹੋਏ ਆ, ਉਹਦੇ 'ਚ ਬੇਸਿਕਲੀ ਜਿਹੜਾ ਸਾਡਾ ਜੀ ਐਨ ਜੀ ਐਸ ਟੀ ਦਾ ਕੰਪਨਸੇਸ਼ਨ ਆ, ਰੂਰਲ ਡਿਵੈਲਪਮੈਂਟ ਫੰਡ ਹੈ, ਮੰਡੀ ਬੋਰਡ ਦੇ ਪੈਸੇ ਆ, ਹੋਰ ਸਾਡੇ ਇੱਥੋਂ ਤੱਕ ਕਿ ਜਿਹੜੇ ਸਾਡੇ ਜਿਹੜੇ ਆਯੁਸ਼ਮਾਨ ਦੇ ਪੈਸੇ ਆ ਜੀ, ਉਹ ਅਸੀਂ ਜਾ ਕੇ ਨੱਡਾ ਸਾਹਿਬ ਨੂੰ ਮਿਲ ਕੇ ਅੱਧੇ ਪਚੱਧੇ ਦਿੱਤੇ ਆ। ਇਹਨਾਂ ਦਾ ਬਣਦਾ ਸੀ ਇੱਕ ਸੌ ਚਾਲੀ ਕਰੋੜ, ਕਹਿੰਦੇ ਜੀ ਸਾਡੀ ਤਾਂ ਲਿਮਟ ਆ, ਉੱਥੇ ਕਹਿ ਦਿੰਦੇ ਸਾਡੀ ਲਿਮਟ ਇੱਕ ਸੌ ਪੰਜ ਕਰੋੜ ਦੀ ਆ ਜੀ, ਬਾਕੀ ਤੁਸੀਂ ਆਪੇ ਦਿਓ, ਉਹ ਵੀ ਸਟੇਟ ਦੇ ਸਿਰ ਪਾ ਦਿੰਦੇ ਆ ਜੀ। ਤੇ ਇਹ ਬਿਲਕੁਲ ਮਤਲਬ ਉਹ ਸਾਨੂੰ ਦੱਸਣ ਕਿ ਰੂਰਲ ਡਿਵੈਲਪਮੈਂਟ ਫੰਡ ਕਿਉਂ ਕਿਉਂ ਬੰਦ ਕੀਤਾ ਉਹਨਾਂ ਨੇ, ਜੀ ਐਸ ਟੀ ਦੀ ਕੰਪਨਸੇਸ਼ਨ ਕਿਉਂ ਬੰਦ ਕੀਤੀ ਆ। ਸਾਨੂੰ ਚਾਹੀਦਾ ਨਹੀਂ ਜੀ ਐਸ ਟੀ, ਸਾਨੂੰ ਵੈਟ ਦੇ ਦਿਓ, ਅਸੀਂ ਸਾਨੂੰ ਸਾਡਾ ਜਿਹੜਾ ਟੈਕਸ ਸਾਡਾ ਵੱਧ ਜਾਏਗਾ, ਇਹ ਪੈਸੇ ਸਾਡੇ ਕੋਲ ਆਉਣੇ ਸੀ, ਰੂਰਲ ਡਿਵੈਲਪਮੈਂਟ ਸਾਡੇ ਕੋਲ ਆਉਣੇ ਸੀ, ਅਸੀਂ ਸੜਕਾਂ ਬਣਾਉਣੀਆਂ ਪਿੰਡਾਂ ਦੀਆਂ। ਇਹਨਾਂ ਨੇ ਬਿਹਾਰ ਨੂੰ ਦਿੱਤਾ ਰੋਕਥਾਮ ਕਰਨ ਲਈ, ਇੱਥੇ ਰੋਕਥਾਮ ਕਰਨ ਦੀ ਲੋੜ ਨਹੀਂ ਹੈ ਜੀ। ਇਹਨਾਂ ਨੂੰ ਆਏ ਸੀ, ਮੈਂ ਤਾਂ ਮੈਂ ਹਿਮਾਚਲ ਦਾ ਵੀ ਕਹਿ ਰਿਹਾ, ਹਿਮਾਚਲ ਦਾ ਵੀ ਪਾਣੀ ਦਾ ਉੱਥੇ ਦਾ ਹਿਮਾਚਲ ਦਾ ਪਾਣੀ ਨੂੰ ਹਿਮਾਚਲ ਵਿੱਚ ਸੰਭਾਲੋ, ਜੰਮੂ ਕਸ਼ਮੀਰ ਦਾ ਜੰਮੂ ਕਸ਼ਮੀਰ 'ਚ, ਉੱਤਰਾਖੰਡ ਵਾਲੇ ਹਰਿਆਣੇ ਵਾਲੇ ਆਪਣਾ ਸਮਝਾਉਣ। ਤੁਹਾਡਾ ਹਰਿਆਣੇ ਦਾ ਬਰਬਾਲੇ ਤੋਂ ਪਾਣੀ ਪੰਜਾਬ 'ਚ ਆ ਰਿਹਾ ਜੀ ਘੱਗਰ ਦੇ ਵਿੱਚ, ਉਹਨਾਂ ਦਾ ਊਨੇ ਤੋਂ ਲੈ ਕੇ ਸਾਰਾ ਜਗਾਧਰੀ ਤੋਂ ਹੋ ਕੇ ਸਾਰਾ ਪਾਣੀ ਤੁਹਾਡਾ ਮਾਰਕੰਡਿਆ ਤੇ ਜਿਹੜਾ ਟਾਂਗਰੀ ਰਿਵਰ ਹੈ ਜੀ, ਉਹ ਆ ਕੇ ਪੰਜਾਬ ਦੇ ਵਿੱਚ ਫਲੱਡਿੰਗ ਕਰਦੇ ਆ, ਫਿਰ ਜਾ ਕੇ ਹਰਿਆਣੇ ਦੇ ਸਰਸੇ 'ਚ ਫਲੱਡਿੰਗ ਕਰਦੇ ਆ ਜੀ। ਤੁਹਾਡੇ ਕੋਲ ਪਾਣੀ ਦੀ ਕਮੀ ਥੋੜ੍ਹੀ ਹੈ। ਜਿੱਦਾਂ ਬਿਹਾਰ ਨੂੰ ਪੈਸੇ ਦਿੱਤੇ ਆ, ਹਰਿਆਣੇ ਨੂੰ ਵੀ ਦਿਓ, ਤੁਹਾਡੀ ਆਪਣੀ ਡਬਲ ਇੰਜਨ ਸਰਕਾਰ ਹੈ ਉੱਥੇ, ਪੰਜਾਬ ਨੂੰ ਵੀ ਦਿਓ, ਅਸੀਂ ਆਪਣਾ ਪਾਣੀ ਸੰਭਾਲੀਏ। ਅਸੀਂ ਉਹਨੂੰ ਅਸੀਂ ਮੰਨ ਲਓ ਸਾਨੂੰ ਵੀ ਤਾਂ ਪੈਸੇ ਚਾਹੀਦੇ ਆ ਜਿਵੇਂ ਬਿਹਾਰ ਨੂੰ ਪੈਸੇ ਚਾਹੀਦੇ ਆ। ਗੱਲ ਵਿਤਕਰੇ ਦੀ ਆ, ਗੱਲ ਦੋਹਰੇ ਮਾਪਦੰਡਾਂ ਦੀ ਆ।
ਸਰ, ਇਹ ਪਾ- ਪਾਣੀ ਉਤਰਨ ਤੋਂ ਬਾਅਦ ਤੇ ਉਹ ਬਿਮਾਰੀ ਫੈਲਣ ਦਾ ਡਰ ਹੋਏਗਾ, ਉਹਨੂੰ ਲੈ ਕੇ ਕੋਈ ਕੈਂਪਾਂ ਦਾ ਅਰੇਂਜ, ਕੀ ਪ੍ਰਬੰਧ ਕੀਤੇ ਗਏ ਇਹੋ ਜਿਹੇ?
ਮੰਤਰੀ ਸਾਹਿਬ, ਮੰਤਰੀ
ਇਹ ਤੁਹਾਡਾ ਬਹੁਤ ਅੱਛਾ ਸਵਾਲ ਹੈ ਜੀ। ਮੈਂ ਤੁਹਾਡੇ ਜਿਹੜੇ ਸਿਵਲ ਸਰਜਨ ਬੈਠੇ ਆ, ਤੁਹਾਡੇ ਜਿੰਨੇ ਸਾਰੇ ਅਫਸਰ ਹੈ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਪੱਤਰਕਾਰ ਹੋ, ਦਵਾਈ ਹਰ ਬੰਦੇ ਤੱਕ ਪਹੁੰਚ ਚੁੱਕੀ ਹੈ ਜੀ? ਪਹੁੰਚ ਰਹੀ ਹੈ ਹਰ ਬੰਦੇ ਤੱਕ? ਜਿਹੜੇ ਜਿੱਥੇ ਜਿੱਥੇ ਸਾਡੀ ਐਂਬੂਲੈਂਸ ਨਹੀਂ ਜਾਂਦੀ, ਅਸੀਂ ਬੋਟ ਦੇ ਉੱਤੇ ਕਿਸ਼ਤੀਆਂ ਦੀਆਂ ਅਸੀਂ ਐਂਬੂਲੈਂਸ ਬਣਾਈਆਂ, ਕਿਸ਼ਤੀ 'ਤੇ ਜਾ ਰਹੀ ਹੈ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ ਉਹਨਾਂ ਨੂੰ ਲੈ ਕੇ ਆ ਰਹੇ ਆ। ਸਾਡੇ ਜਿੰਨੇ ਤੁਹਾਡੇ ਅਸੀਂ ਡਾਕਟਰ ਨਵੇਂ ਆਏ, ਕਿੰਨੇ ਡਾਕਟਰ ਜੁਆਇਨ ਕਰਕੇ ਤੁਹਾਡੇ ਕੋਲ ਦੋਨੋਂ ਵਾਰੀ?
ਸਰ, ਟੋਟਲ ਪੈਂਤੀ ਡਾਕਟਰਸ ਦੀ ਪੋਸਟਿੰਗ ਹੋਈ ਆ, ਬੱਤੀ ਆ ਬੱਤੀ ਡਿਊਟੀ ਤੇ ਲਗਾ।
ਪੈਂਤੀ ਚੋਂ ਬੱਤੀ ਡਾਕਟਰ ਜੁਆਇਨ ਕਰਕੇ ਅਸੀਂ ਡਾਕਟਰ ਭੇਜ ਰਹੇ ਹਾਂ ਜੀ, ਇੱਥੇ ਡਾਕਟਰ ਭੇਜ ਰਹੇ ਹਾਂ। ਦਵਾਈਆਂ ਦੀ ਕੋਈ ਕਮੀ ਨਹੀਂ ਅੱਜ ਹੈ ਤਾਂ ਮੈਨੂੰ ਦੱਸੋ ਕਿਤੇ, ਮੈਨੂੰ ਦੱਸੋ ਵੀ ਮੈਂ ਉੱਥੇ ਖੁਦ ਜਾਊਂਗਾ। ਇੱਕ ਸਾਡੇ ਕੋਲੇ ਤੁਹਾਡੇ ਟੀ ਵੀ ਵਾਲਿਆਂ ਦਾ ਮੈਂ ਧੰਨਵਾਦ ਕਰਦਾ, ਇੱਕ ਬੱਚਾ ਸੀਗਾ ਰਮਦਾਸ ਦੇ ਵਿੱਚ ਆਪਣੇ ਘਰ 'ਚ ਫਸਿਆ ਹੋਇਆ ਸੀਗਾ, ਐਂਬੂਲੈਂਸ ਨਹੀਂ ਜਾਂਦੀ ਸੀ, ਉਹਨੂੰ ਬੋਟ 'ਤੇ ਲੈ ਕੇ ਆਏ ਹਾਂ।